ਇੱਧਰ ਆਪਾਂ ਬਾਲ ਲਿਆ ਅੱਜ ਚੁੱਲ੍ਹਾ, ਤੇ ਚੁੱਲ੍ਹੇ ਦੇ ਵਿੱਚ ਆਪਾਂ ਜਿਹੜੀ ਆ ਉੱਤੇ ਆਪਾਂ ਤੌੜੀ ਰੱਖੀ ਆ, ਤੌੜੀ ਆਪਾਂ ਪਕਾਉਂਦੇ ਆ। ਤੇ ਤੌੜੀ ਆਪਾਂ ਕਿੱਦਾਂ ਪਕਾਉਂਦੇ ਆ ਆਪਾਂ ਤੁਹਾਨੂੰ ਦੱਸਦੇ ਹਾਂ। ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਦੋ ਦਿਨ ਹੋ ਗਏ ਆਪਾਂ ਵਲੌਗ ਨਹੀਂ ਪਾਇਆ, ਵਲੌਗ ਬਣਾਇਆ ਸੀ ਪਰ ਪਾਉਣ ਦਾ ਟਾਈਮ ਨਹੀਂ ਲੱਗਾ। ਤੇ ਅੱਜ ਆਪਾਂ ਅੱਜ ਦਾ ਵਲੌਗ ਆਪਣਾ ਬਣਾਉਣ ਲੱਗੇ ਆ ਤੇ ਅੱਜ ਆਪਾਂ ਆਪਣਾ ਵਲੌਗ ਪਾਵਾਂਗੇ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਵਲੌਗ ਸੀ ਤੇ ਆਪਣੀਆਂ ਉਹ ਕੁਛ ਕੁ ਕਲਿੱਪਾਂ ਨਾ ਇੱਧਰ ਉੱਧਰ ਹੋ ਗਈਆਂ। ਤੇ ਅੱਜ ਮੈਂ ਤੁਹਾਨੂੰ ਜਿੱਦਾਂ ਦਿਖਾਇਆ ਕਿ ਤੌੜੀ ਨੂੰ ਪਕਾਉਂਦਾ ਆ ਚੁੱਲ੍ਹੇ ਤੇ ਰੱਖਣ ਨੂੰ, ਜਿੱਦਾਂ ਹੁਣ ਸਿਆਲ ਦੇ ਦਿਨਾਂ ਵਿੱਚ ਆਪਾਂ ਹੁਣ ਤੌੜੀ 'ਚ ਸਾਗ ਧਰਨਾ, ਦਾਲ ਧਰਨੀ ਹੁੰਦੀ ਆ, ਤੇ ਤੌੜੀ ਜਦੋਂ ਆਪਾਂ ਨਵੀਂ ਲਿਆਉਂਦੇ ਆ ਨਾ, ਉਹਨੂੰ ਆਪਾਂ ਅੱਗ ਤੇ ਰੱਖ ਕੇ ਕਿੱਦਾਂ ਕਿੱਦਾਂ ਪਕਾਉਣਾ ਵਾ ਤਾਂ ਕਿ ਉਹ 'ਤੇ ਤੇੜ ਨਾ ਪਵੇ। ਤੌੜੀ 'ਚ ਪਾਣੀ ਭਰ ਲਿਆ, ਵਿੱਚ ਪਾ ਲਿਆ ਆਪਾਂ ਗੁੜ। ਇੱਧਰ ਲਿਆ ਕੇ ਬੇਟਾ ਰੱਖ ਦੇ। ਗੁੜ ਪਾ ਲਿਆ ਵਿੱਚ, ਗੁੜ ਪਾ ਕੇ ਤੇ ਇਹਨੂੰ ਦੋ ਤਿੰਨ ਉਬਾਲੇ ਆਪਾਂ ਉਬਾਲਾਂਗੇ। ਰੱਖੋ ਬੇਟਾ ਰੱਖੋ। ਤੇ ਇੱਧਰ ਆਪਾਂ ਜਿਹੜਾ ਸਮਾਨ ਲੈਂਦਾ ਵਾ, ਇਹ ਆਪਾਂ ਤੇਲ ਬਣਾਉਣਾ ਵਾ, ਨਿੰਮ ਤੇ ਵਿੱਚ ਆਪਾਂ ਜਿਹੜਾ ਅੱਕ ਦੇ ਪੱਤੇ ਆ, ਵਿੱਚ ਹੋਰ ਚੀਜ਼ਾਂ ਪਾਵਾਂਗੇ। ਕਿਹੜਾ ਤੇਲ ਬਣਾਵਾਂਗੇ ਤੁਹਾਨੂੰ ਉਹ ਵੀ ਦੱਸਾਂਗੇ, ਨਾਲੇ ਦਿਖਾ ਦਵਾਂਗੇ। ਤੇ ਇੱਧਰ ਆਪਣੀ ਅੱਗ ਜਿਹੜੀ ਨਾ ਬੜੇ ਚਿਰ ਦੀ ਮੈਂ ਬਾਲੀ ਆਉਣ ਦਿਆ, ਬਾਲਾ ਰਿੱਝਣ ਦਿਆ। ਫੋਨ ਮੈਂ ਲਾਗੇ ਜ਼ਿਆਦਾ ਨਹੀਂ ਕਰਨ ਦਈ ਆ, ਪਰ ਉਹਦਾ ਰਿੱਝ ਗਿਆ ਵਾ ਵਾਹਵਾ ਚੰਗਾ, ਉਬਾਲੇ ਚੰਗੇ ਆ ਗਏ ਆ। ਪੱਕ ਗਈ ਤੋੜੀ ਬਸ ਕਿ ਹੁਣ ਹੁਣ ਤੋਂ ਲੱਗਾ ਵਾ ਤੋੜਨਾ ਵਾ, ਲੱਗੇ ਆ, ਆ ਜਾ ਤੋੜ ਲਾ, ਵੱਡੇ ਵੱਡੇ ਆ। ਤੇ ਇੱਧਰ ਆਪਾਂ ਕਿਉਂ ਨਹੀਂ ਖਾਂਦੇ, ਸਾਨੂੰ ਕੀ ਲੰਘਦੀ ਨਹੀਂ ਆ? ਹਾਂ ਹਾਂ, ਵਿਟਾਮਿਨ ਵਾਲੀਆਂ ਚੀਜ਼ਾਂ ਵਾ। ਹਾਂ, ਵੱਡੇ ਵੱਡੇ ਜਿਹੜੇ ਤੋੜ ਲੋ। ਹਾਂ, ਹਰੀਆਂ ਸਾਗ ਸਬਜ਼ੀਆਂ ਚੰਗੀਆਂ ਹੁੰਦੀਆਂ ਵਾ। ਹੋਰ ਇਹਦੇ ਨਾਲ ਦੀ ਰੀਸ ਥੋੜੀ ਆ, ਜਿੰਨਾ ਕੱਚਾ ਪਪੀਤਾ ਹੋਇਆ, ਸਾਗ ਹੋਇਆ, ਪਾਲਕ ਹੋਈ, ਚਲਾਈ ਹੋਈ, ਸਾਰਾ ਕੁਛ ਇਹਦੇ ਚ ਮਿਲ ਜਾਂਦਾ। ਹੂੰ ਮਹਿੰਗੀ ਵੀ ਅੱਜ। ਹਾਂ ਹਾਂ ਹਾਂ, ਉਹ ਤਾਜ਼ੀ ਹੁੰਦੀ ਆ। ਹਾਂ, ਉਹ ਤਾਜ਼ੀ ਹੁੰਦੀ। ਹਾਂ, ਪਟਮਦਾ ਤੋਂ ਲੈ ਕੇ ਆਉਂਦੇ। ਹਾਂ, ਹੂੰ ਲੱਗੇ ਆ। ਹਾਂ, ਉਹ ਤੇ ਹੈਗਾ, ਉਹਦੇ ਦੁੱਧ ਜਿਹਾ ਨਿਕਲਦਾ ਨਾ ਜਦੋਂ ਤੋੜੋ ਤੇ। ਹੂੰ ਹੂੰ ਹਾਂ, ਅੱਕ ਦਾ ਖਰਾਬ ਹੋ ਜੂਗੀ। ਹਾਂ, ਇੱਕ ਆਪਾਂ ਨਿੱਕਾ ਜਿਹਾ ਬੂਟਾ ਲਾਇਆ ਵਾ ਤੇ ਇਹ ਸੁੱਕਾ ਪਿਆ, ਇਹਨੂੰ ਪਾਣੀ ਪਾਉਨੇ ਆ।
ਇੱਧਰ ਭਾਈ ਆਪਾਂ ਬਣਾਉਂਦੇ ਆ ਦਾਲ, ਤੇ ਅਸੀਂ ਮੈਂ ਤੇ ਮਤਲਬ ਪਹਿਲੀ ਵਾਰ ਵੇਖਿਆ ਕੁਛ ਚੁੱਲ੍ਹੇ ਤੇ ਬਣਦੇ ਹੋਏ, ਤੇ ਬੜਾ ਮੈਨੂੰ ਵਧੀਆ ਲੱਗਣ ਡਿਆ। ਪਹਿਲੀ ਵਾਰ ਨਹੀਂ ਨਾ, ਇੱਕ ਵਾਰੀ ਪਹਿਲਾਂ ਵੀ ਅਸੀਂ ਕੁਛ ਬਣਾਇਆ ਇੱਥੇ, ਪਰ ਦਾਲ ਮੈਂ ਪਹਿਲੀ ਵਾਰੀ ਦੇਖੀ ਬਣਦੇ ਹੋਏ।
ਹੂੰ
ਠੀਕ ਆ, ਤੇ ਹੁਣ ਸਾਰਾ ਕੁਝ ਵੇਖੋ ਸੜ ਗਿਆ।
ਹੂੰ
ਇੱਧਰ ਆਪਾਂ ਬੰਬੂ ਪਾਇਆ।
ਇਹ ਦੱਸ ਨਾ ਕਿ ਮਤਲਬ ਜਦੋਂ ਜਦੋਂ ਆਹ ਚੁੱਲ੍ਹਾ ਬਾਲਿਆ ਸੀ ਤੇ ਮੀਂਹ ਕਿੱਦਾਂ ਆਇਆ?
ਉਹ ਉਹ ਵੇਖੋ, ਉਹ ਵੇਖੋ, ਉਹ ਵੇਖੋ। ਹਾਂ, ਸਹੀ 'ਚ ਬਹੁਤ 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 ਨਹੀਂ
ਮੀਂਹ ਆ ਗਿਆ
ਸਗੋਂ ਆਇਆ ਵੀ ਨਾ ਬਹੁਤ, ਮਤਲਬ ਅਹ, ਕੀ ਉਹਨੂੰ ਕਹਿੰਦੇ ਆ, ਕੀ ਆਂਦੇ ਆ ਉਹਨੂੰ?
ਜ਼ੋਰ ਦਾ
ਹਾਂ, ਇੱਕ ਹੋਰ ਸ਼ਬਦ ਹੁੰਦਾ ਭਾਈ, ਪਤਾ ਨਹੀਂ,
ਛੜਾਕਾ। ਹੂੰ
ਮੋਟਾ
ਕਬੂਤਰ ਖਾ ਪੀ ਕੇ ਹੁਣ ਬਹਿ ਗਏ ਬਨੇਰੇ ਤੇ। ਮੀਂਹ ਆ ਗਿਆ, ਸਾਰੇ ਭਾਂਡੇ ਭੁੰਡੇ ਹੋ ਗਏ ਗਿੱਲੇ। ਪਰ ਫਿਰ ਮੈਂ ਮਨ 'ਚ ਸੋਚਿਆ ਕਿ ਇੰਨੇ ਕੁ ਮੀਂਹ ਨਾਲ ਸਾਡੇ ਇੰਨੇ ਕੁ ਭਾਂਡੇ ਗਿੱਲੇ ਹੋਏ ਆ, ਭਾਂਡਿਆਂ ਦਾ ਕਿਹੜਾ ਕੀ ਮਤਲਬ ਕੋਈ ਨੁਕਸਾਨ ਹੋਊਗਾ, ਹਨਾ? ਧੋਤੇ ਜਾਣਗੇ ਫਿਰ। ਤੁਹਾਨੂੰ ਉਹ ਜਿੰਨੇ ਵਿਚਾਰੇ ਹੜ੍ਹ 'ਚ ਸਾਰਾ ਕੁਝ ਜਿਨ੍ਹਾਂ ਦਾ ਗਿੱਲਾ ਹੋ ਗਿਆ, ਨਹੀਂ ਕੱਪੜੇ ਆਪਾਂ ਤਾਰ ਤੋਂ ਲਾਹ ਲਏ, ਹੋਰ ਕੋਈ ਸਮਾਨ ਕੀ ਆ, ਡੱਬੇ ਡੁੱਬੇ ਧੁੱਪ ਜਾਣਗੇ, ਹਨਾ? ਕੱਪੜੇ ਧੋਤੇ ਆ।
ਸਤਸੰਗ ਹੁੰਦਾ ਗਾਇਸ ਇੱਧਰ। ਉਹ ਵੇਖੋ ਭਾਈ ਉਧਰ, ਉਧਰ ਦੇਖੋ ਰਾਈਟ ਕਾਰਨਰ ਦੇ ਵਿੱਚ ਸਾਡਾ ਜਿਹੜਾ ਉਧਰ ਨਾ ਕੁਨਾਫਾ ਚਾਕਲੇਟ ਸਾਡੀ ਤਿਆਰ ਹੁੰਦੀ ਆ। ਇਹ ਭਾਈ ਸਾਡੀ ਗ੍ਰੇ ਐਡੀਸ਼ਨ ਇੱਕਦਮ ਲਿਮਿਟਿਡ ਆ। ਹਜੇ ਆਰਡਰ ਕਰੋ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਕੇ।
ਦਾਲ ਆਪਣੀ ਬਣ ਗਈ ਸੀ, ਅੱਧੀ ਕੁ ਬਣ ਗਈ, ਅੱਧੀ ਰਿੱਝਣ ਤੋਂ ਬਾਅਦ ਆ ਫਿਰ ਮੈਂ ਇਹਦੇ 'ਚ ਪਾਣੀ ਗਰਮ ਕੀਤਾ ਤੇ ਮੈਂ ਕਿਹਾ ਪਾਣੀ ਗਰਮ ਕਰਕੇ ਪਾਉਣੀ, ਨਾਲੇ ਮੈਂ ਘੋਟੇ ਨਾਲ ਥੋੜ੍ਹੀ ਜਿਹੀ ਉਹਨੂੰ ਫੇਹਤਾ। ਮਿਰਚ ਮਸਾਲਾ ਜਿਹੜਾ ਸੀ ਆਪਾਂ ਵਿੱਚੇ ਹੀ ਪਾਤਾ ਕੁੱਟ ਕੇ, ਵਿੱਚੇ ਪਾਤਾ ਲਸਣ, ਵਿੱਚੇ ਪਾਤੇ ਪਿਆਜ਼, ਚੰਗੀ ਤਰ੍ਹਾਂ ਰਿੱਝੂਗੀ। ਫਿਰ ਬਾਅਦ 'ਚ ਇੱਕ ਚੰਗਾ ਜਿਹਾ ਵਧੀਆ ਜਿਹਾ ਤੜਕਾ ਲਾ ਲਾਂਗੇ। ਤੇ ਇੱਧਰ ਮੀਂਹ ਬੜੀ ਜ਼ੋਰ ਦਾ ਆ ਗਿਆ ਸੀ, ਪਹਿਲਾਂ ਸਾਰੇ ਕੱਪੜੇ ਲਾਏ, ਫਿਰ ਇਹਨੂੰ ਉੱਪਰੋਂ ਦੀ ਚੰਗੀ ਤਰ੍ਹਾਂ ਢੱਕਤਾ ਤਾਂ ਕਿ ਮੀਂਹ ਦੀਆਂ ਛਿੱਟਾਂ ਦੇ ਨਾਲ ਚੁੱਲ੍ਹੇ 'ਤੇ ਵੀ ਪਾਣੀ ਨਾ ਪਵੇ ਤੇ ਦਾਲ 'ਚ ਵੀ ਪਾਣੀ ਨਾ ਪੈ ਜੇ। ਫਿਰ ਮੀਂਹ ਹਟ ਗਿਆ, ਛੜਾਕਾ ਬੜੀ ਜ਼ੋਰ ਦੀ ਲੱਥਾ, ਉਸ ਤੋਂ ਬਾਅਦ ਫਿਰ ਤੋਂ ਧੁੱਪ ਲੱਗ ਗਈ। ਕੰਮ ਕਰਦਿਆਂ ਕਰਦਿਆਂ ਨਾਲ ਹੀ ਆਪਾਂ ਅੱਜ ਬਣਾ ਲਈ ਸ਼ਾਮ ਵਾਲੀ ਦਾਲ ਦੁਪਹਿਰੇ ਹੀ। ਤੇ ਪਹਿਲਾਂ ਬੱਦਲ ਹੋਇਆ ਸੀ, ਮੈਨੂੰ ਲੱਗਾ ਸੀ ਕਿ ਸ਼ਾਮਾਂ ਦਾ ਟਾਈਮ ਵਾ, ਬੱਦਲ ਜਿਹਾ ਹੋ ਗਿਆ।
ਡੰਡੇ ਕੁੰਡੇ ਕੁੱਟਿਆ ਗਰਮ ਮਸਾਲਾ, ਵਿੱਚੇ ਪਾਈਆਂ ਮਿਰਚਾਂ, ਚੰਗੀ ਤਰ੍ਹਾਂ ਕੁੱਟ ਲਿਆ। ਵੰਸ਼ ਬਾਰ-ਬਾਰ ਜਿਹੜਾ ਕੁੰਡੇ ਵੱਲ ਆਉਂਦਾ ਸੀ, ਪਰ ਮੈਂ ਕਿਹਾ ਕਿ ਬਾਬੂ ਬੱਚਿਆਂ ਦਾ ਖੇਡ ਨਹੀਂ ਆ, ਇੱਕ ਤੇ ਤੇਰੇ ਮਿਰਚਾਂ ਹੱਥ ਨੂੰ ਲੱਗ ਜਾਣੀਆਂ, ਦੂਸਰਾ ਤੂੰ ਕਿਤੇ ਤੋੜ ਤਾੜੀ ਨਾ ਦਵੀਂ ਜ਼ੋਰ ਦੀ ਮਾਰ ਕੇ। ਖਲਾਰਾ ਬੜਾ ਵਿਹੜੇ 'ਚ ਪਿਆ ਸੀ, ਪਰ ਵਿਹੜੇ ਨਾਲ ਦਾ ਕੰਮ ਕਰਨ ਦਾ ਮਜ਼ਾ ਜਿਹੜਾ ਉਹ ਅੰਦਰ ਨਹੀਂ ਆਉਂਦਾ ਵਾ। ਇੱਧਰ ਮੈਂ ਕਿਹਾ ਚੱਲ ਬੈਠੇ ਬੈਠਿਆਂ ਬਾਹਰ ਵੀ ਚੁੱਲ੍ਹੇ 'ਤੇ ਹੀ ਗੈਸ 'ਤੇ ਬਣਾਉਣੀ, ਇਹਨੂੰ ਚੰਗਾ ਇੱਥੇ ਹੀ ਬਣਾ ਲੈਂਦੇ ਨਾਲੇ ਤੇ ਨਾਲੇ ਵੰਸ਼ ਨੇ।
ਗਾਇਸ, ਕੋਕਾ ਕੋਲਾ ਪੀਣੀ? ਹਾਂਜੀ ਗਾਇਸ, ਕੋਕਾ ਕੋਲਾ ਪੀਣੀ? ਆ ਲਓ ਜੀ, ਪੀ ਲਓ ਜੀ ਕੋਕਾ ਕੋਲਾ। ਫਰੈਸ਼ ਜੀ, ਹੁਣੇ ਹੁਣੇ ਲਿਆਂਦੀ ਆ, ਪੰਜ ਛੇ ਦਿਨਾਂ ਚ ਜੀ ਐਕਸਪਾਇਰ ਹੋ ਜਾਣੀ, ਤੇ ਪੀ ਲਓ ਜੀ ਛੇਤੀ ਛੇਤੀ।
ਵੰਸ਼, ਇੱਕ ਮਿੰਟ ਕੱਢ ਦੇ ਇਹਨੂੰ।
ਤੇ ਇੱਧਰ ਆਪਾਂ ਹੁਣ ਇਹ 'ਚ ਪਾ ਲਿਆ ਵਾ ਜੀ ਤੇਲ ਤੇ ਅਨੀਅਨ ਆਪਾਂ ਇਹ 'ਚ ਕੱਟ ਕੇ ਇੱਕਦਮ ਬਰੀਕ ਬਰੀਕ ਆਪਾਂ ਪਾ ਲਏ ਆ, ਤੇ ਹੁਣ ਇਹ ਰੋਸਟ ਹੋਣੇ ਥੋੜੇ ਸਟਾਰਟ ਹੋ ਗਏ। ਹੁਣ ਆਪਾਂ ਇਹ 'ਚ ਜੀ ਟਮਾਟਰ ਵੀ ਆਪਣੇ ਕੱਟ ਕੇ ਜੇ ਪਾ ਲਏ ਆ। ਇਹ ਥੋੜੇ ਹੁਣ ਹਲਕੇ ਜਿਹੜੇ ਆ ਮੋਟੇ ਆ, ਇਹ ਆਪਾਂ ਬਰੀਕ ਨਹੀਂ ਕੱਟੇ, ਠੀਕ ਆ।
ਇਹ 'ਚ ਥੋੜਾ ਜਿਹਾ ਪਾ ਲੂਣ, ਨਮਕ, ਨਮਕ ਪਾ ਥੋੜਾ ਜਿਹਾ, ਅੱਧੇ ਚਮਚੇ ਤੋਂ ਘੱਟ, ਤਾਂ ਕਿ ਟਮਾਟਰ ਗਲ ਸਕਣ।
ਲੂਣ ਠੀਕ ਆ। ਕਿੱਧਰ ਆ ਭਾਈ ਲੂਣ ਦਾ ਡੱਬਾ?
ਡੱਬਾ ਲਿਆਓ ਉੱਥੋਂ।
ਸਮਝ ਗਿਆ ਮੈਂ। ਆਪਾਂ ਜੀ ਇੰਨਾ ਆਪਾਂ ਅੱਧੇ ਚਮਚ ਤੋਂ ਵੀ ਜੀ ਘੱਟ ਘੱਟ ਜਿਹੜਾ ਆਪਾਂ ਲੂਣ ਲੈ ਲਿਆ। ਹੁਣ ਆਪਾਂ ਥੋੜਾ ਇਹਨੂੰ ਕੱਸ ਦਾਂਗੇ ਢੱਕਣ ਨੂੰ, ਠੀਕ ਹੈ। ਤੇ ਹੁਣ ਆਪਾਂ ਮਿਕਸ ਕਰ ਲੈਣਾ ਇਹਨੂੰ ਨਾਲ। ਅੱਜ ਆਮਲੇਟ ਨਹੀਂ ਬਣਾਉਂਗਾ, ਤਹਿਲਕਾ ਆਮਲੇਟ ਬਣਾਉਂਗਾ।
ਥੋੜੀ ਜਿਹੀ ਅੱਗ ਵੀ ਤੇਜ਼ ਕਰ ਦੇ ਕਿ ਮਾੜੀ ਜਿਹੀ, ਹਲਕੀ ਜਿਹੀ, ਜ਼ਿਆਦਾ ਸੜਨਾ ਨਾ ਚੱਲ।
ਕਰ ਦੋ। ਇਹ ਸੱਚ ਆਪਾਂ ਨਾ ਚੂਲੇ ਤੇ ਬਣਾਉਂਦੇ ਆ।
ਚੂਲਾ ਨਹੀਂ ਹੁੰਦਾ, ਚੁੱਲ੍ਹਾ ਹੁੰਦਾ ਵਾ, ਚੂਲਾ ਚੁੱਲ੍ਹਾ ਹੁੰਦਾ ਵਾ, ਚੂਲਾ ਇਹ ਬੱਚਿਆ।
ਚੂਲਾ ਐ।
ਹਾਂ, ਝਾਰਖੰਡੀ ਪੰਜਾਬੀ ਚੂਲੇ ਤੇ ਚੁੱਲ੍ਹਾ ਬੋ
मेरे पापा बदमाश थे, मेरी मम्मी बदमाश है, मैं भी बदमाश। ਮੈਂ ਝਾਰਖੰਡ ਦਾ, ਠੀਕ ਹੈ। ਮੇਰੀ ਮੰਮੀ ਪੰਜਾਬ ਦੀ, ਪਾਪਾ ਵੀ ਪੰਜਾਬ ਦੇ, ਠੀਕ ਹੈ।
ਪਾਪਾ ਵੀ ਝਾਰਖੰਡ ਦੇ।
ਹੈ ਝਾਰਖੰਡ ਦੇ ਪਾਪਾ, ਤੇ ਉਧਰ ਨੂੰ ਆਖਣ ਦੀ ਪਾਪਾ ਪੰਜਾਬ ਤੋਂ। ਜਾ ਮੰਮੀ ਮਾਰ ਦੇ ਝੂਠ ਵੇ।
ਪੰਜਾਬ ਤੋਂ ਤੇ ਬੰਦਾ ਬਿਲੋਂਗ ਕਰਦਾ, ਬੋਲਦਾ ਹਨਾ।
ਰਹਿੰਦੇ ਇੱਧਰ ਹੀ।
ਜਿੱਥੇ ਜਨਮ ਹੋਇਆ ਹੁੰਦਾ ਉਹ ਬੋਲੀ ਦੀ ਚੀਜ਼ ਹੈ ਕਿ ਅਸੀਂ ਕਿੱਥੋਂ ਦੀ ਜਨਮ ਹੋਇਆ ਸਾਡਾ।
ਤੇ ਪਾਪਾ ਦਾ ਕਿੱਧਰ ਹੋਇਆ ਸੀ?
ਝਾਰਖੰਡ ਚ ਹੋਇਆ ਜੇ।
ਬੰਦ ਕਰੋ ਵੀਡੀਓ।
ਸੱਚ ਬੋਲਤਾ ਹੁਣ ਮੈਂ, ਸੱਚ ਬੋਲਤਾ।
ਹੈ?
ਚੱਲ
ਨਹੀਂ, ਉਹ ਗੱਲ ਨਹੀਂ ਹੈ।
ਚੱਲ ਬਣਾ ਤੜਕਾ ਭੁੱਜ ਗਿਆ, ਹੁਣ ਪਾਈਏ। ਤਿੰਨ ਚਾਰ ਟਮਾਟਰ ਛੱਡ ਕੇ ਆਈ ਕੱਚਾ ਕਾਰੀਗਰ।
ਅਰੇ ਪਾਗਲ।
ਹੁਣ ਨਾ ਪਾ, ਹੁਣ ਨਾ ਪਾ, ਕੱਚੇ ਕੱਚੇ ਆਉਗੇ ਵਿੱਚ ਮੂੰਹ 'ਚ। ਚਲੋ ਪਾਓ ਜੀ ਤੜਕਾ।
ਕੀ ਇੱਚ ਪਾਣਾ?
ਨਹੀਂ, ਇਹਦੇ ਵਿੱਚ ਪਾਉਣਾ ਵਾ ਹੁਣ, ਤੂੰ ਫੜ ਮੈਂ ਪਾ ਦੇਵਾਂ।
ਮੰਮੀ ਮੈਨੂੰ ਪਾਉਂਦਾ।
ਮੰਮੀ ਮੇਰੀ ਪਾਉਣ ਨਹੀਂ ਦਿੰਦੀ। ਮੌਸਮ ਮੰਮੀ ਕਿੰਨਾ ਸੋਹਣਾ ਹੋਇਆ ਨਾ, ਵੇਖੋ ਬੱਦਲ ਬੱਦਲ, ਨਾ ਤੇ ਗਰਮੀ ਨਾ ਤੇ ਠੰਡ।
ਮੌਸਮ ਵੀ ਸੋਹਣਾ ਹੋਇਆ ਤੇ ਦਾਲ ਵੀ ਬੜੀ ਸੋਹਣੀ ਬਣੀ ਆ।
ਹਾਂ, ਦਿਖਾਇਓ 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 ਮਾੜਾ ਮੋਟਾ ਐ ਮਤ ਗਰਮ।
ਠੀਕ ਹੈ, ਪਿੱਛੇ ਰਹਿ, ਪਿੱਛੇ ਨਹੀਂ, ਪਿੱਛੇ ਰਹਿ।
ਇੱਧਰ ਦੇਖੋ ਜੀ ਸਾਡਾ ਜਿਹੜਾ ਕੁਨਾਫਾ ਪਿਸਤਾ। ਆ ਦੇਖੋ ਜੀ, ਸਾਡੀ ਆ ਜਿਹੜੀ ਦਾਲ ਇੱਧਰ ਤਿਆਰ ਹੋ ਗਈ ਆ। ਦੇਖੋ ਭਾਈ, ਸਾਡੀ ਕਿੰਨੀ ਸੋਹਣੀ ਇੱਧਰ ਦਾਲ ਬਣ ਗਈ।
ਚੱਲ ਟੱਕ ਨੂੰ।
ਢੱਕ ਦਿੰਦਾ।
ਚੌਲ ਵੀ ਤਿਆਰ ਹੈ, ਦਾਲ ਵੀ ਤਿਆਰ ਹੈ।
ਚੌਲ, ਇਹ ਰੋਟੀ ਨਹੀਂ ਆ।
ਹੂੰ, ਚੌਲ ਵੀ ਤਿਆਰ, ਦਾਲ ਵੀ ਤਿਆਰ। ਤਿੰਨ ਘੰਟੇ ਲੱਗੇ ਦਾਲ ਬਣਾਉਂਦਿਆਂ। ਮੀਂਹ ਆ ਗਿਆ, ਪੂਰਾ ਮੀਂਹ ਵਰਾਇਆ, ਉੱਤੋਂ ਢੱਕਿਆ ਹਨਾ, ਬਚ ਗਿਆ ਹਨਾ।
ਉਹ ਲੇਕਿਨ ਬਚ ਗਿਆ, ਬਚਾ ਹੋ ਗਿਆ। ਹਾਂ, ਬਚਾ ਹੋ ਗਿਆ।
ਤਿੰਨ ਘੰਟੇ ਦੇ ਵਿੱਚ ਸਾਰਾ ਕੰਮ ਕੀਤਾ, ਨਾਲ ਨਾਲ ਦਾਲ ਬਣ ਗਈ।
ਸਹੀ ਚ ਮਜ਼ਾ ਆ ਗਿਆ ਲੇਕਿਨ।
ਕਦੋਂ ਦੀ ਧਰੀ ਆ, ਤਾਂਹੀਓ ਇੰਨੀ ਵਧੀਆ ਬਣੀ ਆ।
ਤੇ ਨਾਲ ਮੈਂ ਆਪਣੀ ਲੱਸੀ ਵੀ ਪੀ ਲਈ ਜਿਹੜੀ ਮੈਨੂੰ ਪੀਣੀ ਸੀ ਪ੍ਰੀ ਵਰਕਆਊਟ।
ਘੋਲ ਕੋ ਚੰਗੀ ਤਰ੍ਹਾਂ ਘੋਲੀ ਤਾਂਹੀਓ। ਚਲੋ ਕਰੋ ਬੰਦ।
ਪ੍ਰੀ ਵਰਕਆਊਟ ਹੀ ਮੇਰੀ ਲੱਸੀ ਤੇ ਮੇਰਾ ਵਰਕਆਊਟ ਹੀ ਇੱਧਰ ਜਿਹੜਾ ਮੈਂ ਕੀਤਾ ਹੁਣੇ।
ਚਲੋ ਠੀਕ ਆ ਜੀ, ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਜੀ।
ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਅੱਜ ਦੀ ਆਪਾਂ ਵੀਡੀਓ ਇਹ ਵਾਲੀ ਇੱਥੇ ਹੀ ਖਤਮ ਕਰਦੇ ਹਾਂ, ਫਿਰ ਨਵੀਂ ਸ਼ੁਰੂ ਕਰਾਂਗੇ। ਸਤਿ ਸ੍ਰੀ ਅਕਾਲ।